ਆਪਾਂ ਕਿਰਪਾਨ ਜਿਹੜੀ ਪਾ ਸਕਦੇ ਹਾਂ, ਪਾ ਕੇ ਕਿਹੜੀਆਂ ਕਿਹੜੀਆਂ ਥਾਵਾਂ ਤੇ ਜਾ ਸਕਦੇ ਹਾਂ? ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਕੁਝ ਸਕੂਲਾਂ ਦੇ ਵਿੱਚ ਰੋਕਿਆ ਗਿਆ।
ਕਿਰਪਾਨ ਅੰਡਰ ਸਮਰੀ ਆਫੈਂਸਿਸ ਐਕਟ ਸਾਨੂੰ ਅਲਾਉਡ ਆ।
ਜੀ।
ਮੈਂ ਵੀ ਪਾਈ ਹੋਈ ਆ।
ਹਾਂਜੀ।
ਅ, ਸਿਰਫ ਜਹਾਜ਼ ਤੇ ਆਪਾਂ ਤਾਰਦੇ ਆ ਜਾਂ ਜੇ ਤੁਸੀਂ ਫੈਡਰਲ ਕੋਰਟ ਦੇ ਵਿੱਚ ਜਾਂਦੇ ਹੋ, ਠੀਕ ਹੈ ਜੀ, ਤੇ ਫੈਡਰਲ ਪਾਰਲੀਮੈਂਟ ਦੇ ਵਿੱਚ ਉੱਥੇ ਜਾ ਕੇ ਜਾਣੀ ਪੈਂਦੀ, ਉਹ ਵੀ ਬਾਏ ਇੱਜ਼ਤ ਕਲੋਕ ਰੂਮ 'ਚ ਰੱਖਦੇ ਨੇ।
ਜੀ।
ਪਰ ਜਿਹੜੇ ਲਾਇਸੈਂਸ ਵੈਨਿਊਜ਼ ਨੇ, ਜਿਵੇਂ ਜਾਂ ਆਪਣੇ ਐਮਸੀਜੀ ਹੋ ਗਿਆ, ਐਸਸੀਜੀ, ਕ੍ਰਿਕਟ ਗਰਾਊਂਡਸ ਹੋ ਗਏ, ਐਦਾਂ ਦੇ ਵੈਨਿਊ ਦੇ ਵਿੱਚ ਵੀ ਉਹ ਕਹਿੰਦੇ ਤੁਸੀਂ ਕਲੋਕ ਰੂਮ 'ਚ ਰੱਖ ਕੇ ਆਓ।
ਜੀ। ਹਾਂਜੀ।
ਈਵਨ ਜਿਵੇਂ ਸ਼ੋਅ ਦੇਖਣ ਜਾਂਦੇ ਆਪਾਂ ਕਈ ਵਾਰ, ਜਿਵੇਂ ਦਲਜੀਤ ਵਗੈਰਾ ਦੇ ਹੁੰਦੇ ਵੱਡੇ ਵੈਨਿਊ ਦੇ ਵਿੱਚ, ਉੱਥੇ ਵੀ ਉਹ ਕਿਰਪਾਨ ਕਹਿੰਦੇ ਵੀ ਬਾਹਰ ਰੱਖ ਕੇ ਆਓ ਕਲੋਕ ਰੂਮ ਦੇ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਸੋ ਇਹ ਆਪਾਂ ਨੂੰ ਕਲੈਰੀਫਾਈ ਕਰਨਾ ਪੈਣਾ ਹੈ। ਬਟ ਐਸਾ ਸਕੂਲਾਂ ਦੇ ਵਿੱਚ ਛੋਟੀ ਕਿਰਪਾਨ ਪਾਣੀ ਅਲਾਉਡ ਹੈ।
ਜੀ।
ਬਟ ਅਗੇਨ ਦੇਖੋ, ਮੈਂ ਅੰਮ੍ਰਿਤਧਾਰੀ ਜਿੱਦਾਂ ਕਿਹਾ ਵੀ ਚਲੋ ਗੁਰੂ ਸਾਹਿਬ ਦੀ ਦਇਆ ਨਾਲ ਵੀਹ ਬਾਈ ਸਾਲ ਹੋ ਗਏ ਅੰਮ੍ਰਿਤ ਛਕਿਆ ਨੂੰ।
ਹਾਂਜੀ।
ਮੈਨੂੰ ਲੱਗਦਾ ਨਹੀਂ ਵੀ ਤੁਸੀਂ ਜੇ ਕਿਸੇ ਸਿੱਖਿਆ ਲਈ ਜਾ ਰਹੇ ਹੋ, ਕਿਤੇ ਕੰਮ ਤੇ ਜਾ ਰਹੇ ਹੋ, ਤੁਹਾਨੂੰ ਵੱਡੀ ਤਿੰਨ ਫੁੱਟ ਦੀ ਲੋੜ ਆ।
ਜੀ।
ਤੁਸੀਂ ਇੱਕ ਨਾਰਮਲ ਕਿਰਪਾਨ ਪਾ ਕੇ ਵੀ ਆਪਣੇ ਸਿੱਖੀ ਦਾ ਧਰਮ ਜਿਹੜਾ ਨਿਭਾ ਸਕਦੇ ਹੋ।
ਬਿਲਕੁਲ।
ਪਰ ਸਾਡੇ ਜਦੋਂ ਨਗਰ ਕੀਰਤਨ ਜਾਂ ਕਿਤੇ ਸਾਡੇ ਗੱਤਕੇ ਅਖਾੜੇ ਚੱਲ ਰਹੇ ਨੇ, ਠੀਕ ਆ, ਉੱਥੇ ਸਾਰੇ ਸ਼ਸਤਰ ਮਨਜ਼ੂਰ ਨੇ, ਹਨਾ, ਸਾਰੇ ਅਲਾਉਡ ਨੇ।
ਬਿਲਕੁਲ। ਬਿਲਕੁਲ।
ਸੋ ਕਿਰਪਾਨ ਦਾ ਐਸਾ ਬੈਨ ਨਹੀਂ, but it's more common sense dictated. ਹੁਣ ਬਹੁਤੀ ਵਾਰ ਕੀ ਆ ਵੀ ਜੇ ਮੈਂ ਕਿਤੇ ਸ਼ਾਪਿੰਗ ਸੈਂਟਰ ਜਾ ਰਿਹਾ, ਮੈਂ ਬਾਹਰੋਂ ਕਿਰਪਾਨ ਪਾਈ ਆ, ਸਾਨੂੰ ਅਲਾਉਡ ਆ, ਪਰ ਤੁਸੀਂ ਇਹ ਦੇਖਣਾ ਵੀ ਤੁਹਾਡਾ ਟਾਈਮ ਵੇਸਟ ਹੋਊਗਾ, ਤੁਹਾਨੂੰ ਕਿਸੇ ਬੰਦੇ ਨੇ ਬੋਲੀ ਕਰਨਾ, ਤੁਹਾਨੂੰ ਕਰਨਾ, ਤੁਸੀਂ ਅੰਦਰ ਦੀ ਪਾ ਲਓ, ਕਿਉਂਕਿ ਆਪਾਂ ਪੰਜਾਬ 'ਚ ਵੀ ਬਹੁਤ ਆਪਣੇ ਬਜ਼ੁਰਗ ਵੀ ਪਾਉਂਦੇ ਜਿਹੜੇ ਉੱਥੇ ਅੰਦਰ ਦੀ ਪਾਉਂਦੇ ਨੇ।
ਜੀ। ਜੀ।
ਸੋ ਕੋਈ ਅਨਲੈਸ ਤੁਸੀਂ ਕਿਸੇ ਧਾਰਮਿਕ ਫੰਕਸ਼ਨ 'ਚ ਇਨਵੋਲਵ ਹੋ, ਉੱਪਰ ਦੀ ਗਾਤਰਾ ਪਾ ਕੇ ਦਓ। ਐ ਤਾਂ ਮਹਾਰਾਜ ਨੇ ਕਿਹਾ ਵੀ ਬਿਨਾਂ ਸ਼ਸਤਰ ਕੇਸੰਗ ਦੀਜੈ ਨਾ ਦੀਦਾਰੇ, ਠੀਕ ਆ, ਉਹ ਗੁਰਦੁਆਰੇ 'ਚ ਅਪਲਾਈ ਕਰਦਾ। ਤੁਸੀਂ ਹੁਣ ਕੰਮ ਲਈ ਥੋੜਾ ਤਿੰਨ ਫੁੱਟੀ ਲੈ ਕੇ ਚੱਲ ਜਾਓਗੇ। ਸੋ ਬੀ ਪ੍ਰੈਕਟੀਕਲ ਤੇ ਬੀ ਸੈਂਸਿਟਿਵ।